ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਕੰਮੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀਆਂ ਸਰਕਾਰਾਂ ਮੁਰਦਾਬਾਦ।
ਤੇ ਕਿਸ ਲੈਵਲ ਤੇ ਰੱਖਿਆ ਗਿਆ ਜੀ?
ਅੱਜ ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਭਾਰਤੀ kissan union ਕਾਦੀਆਂ ਵੱਲੋਂ। ਅਸੀਂ ਪਹਿਲਾਂ ਇਹਨਾਂ ਨੂੰ ਅਲਟੀਮੇਟਮ ਦੇ ਦਿੱਤਾ ਸੀ, ਕਿਉਂਕਿ ਜਿਹੜੀ ਜਿਹੜੀ ਆਪਣੀ ਕਣਕ ਦੀ ਫਸਲ ਬੀਜੀ ਹੋਈ ਆ, ਉਹਨੂੰ ਇੱਕ ਗੁਲਾਬੀ ਸੁੰਡੀ ਪੈ ਚੁੱਕੀ ਹੈ। ਪ੍ਰਸ਼ਾਸਨ ਨੂੰ ਵੀ ਪਤਾ ਹੈਗਾ, ਸਰਕਾਰ ਨੂੰ ਵੀ ਪਤਾ ਇਹ ਗੱਲ ਦਾ। ਇਹਨਾਂ ਨੂੰ ਦੋ ਤਿੰਨ ਵਾਰੀ ਪਹਿਲਾਂ ਮੈਮੋਰੰਡਮ ਵੀ ਦਿੱਤੇ, ਮੀਟਿੰਗਾਂ ਵੀ ਕਰੀਆਂ ਨੇ। ਅੱਜ ਫੇਰ ਅਲਟੀਮੇਟਮ ਤੌਰ ਤੇ ਸੰਕੇਤਕ ਧਰਨਾ ਅਸੀਂ ਦਿੱਤਾਗਾ ਤੇ ਮੰਗ ਪੱਤਰ ਦੇਣ ਆਏ ਆ। ਮੁੱਖ ਮੰਤਰੀ ਦੇ ਨਾਂ ਤੇ ਦਿੱਤਾਗਾ, ਮਾਨਯੋਗ ਡੀਸੀ ਸਾਹਿਬ ਨੂੰ ਦਿੱਤਾਗਾ ਵੀ ਭਾਈ ਹਜ਼ਾਰਾਂ ਏਕੜ ਜਿਹੜੀ ਸਾਡੀ ਫਸਲ ਆ ਉਹ ਤਬਾਹ ਹੋ ਚੁੱਕੀ ਹੈ। ਤਬਾਹ ਹੋਣ ਦਾ ਕਾਰਨ ਇਹ ਆ ਵੀ ਸਰਕਾਰ ਨੇ ਜਬਰੀ ਸਾਡੇ ਤੇ ਉਦੋਂ ਥੋਪਿਆ ਗਿਆਗਾ, ਨੋਡਲ ਅਫਸਰ ਲਾ ਤੇ ਸਾਰੇ ਮਹਿਕਮੇ ਲਾ ਤੇ ਵੀ ਅੱਗ ਨਹੀਂ ਲੱਗਣ ਦੇਣੀ। ਹੂਟਰ ਘੁਰਲ ਘੁਰਲ ਗੂੰ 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 ਕਰਦੇ ਫਿਰਦੇ ਲੋਕ, ਕਿਸਾਨਾਂ ਨੂੰ ਡਰਾਇਆ ਗਿਆ ਵੀ ਚਾਰ ਵਜੇ ਤੋਂ ਬਾਅਦ ਅੱਗ ਲਾਉਣੀ ਆ ਜੀ, ਫਲਾਣਾ ਲਾਉਣੀ ਨਹੀਂ ਜੀ। ਹੁਣ ਉਹ ਜਿਹੜੀ ਅੱਗ ਲਾਈ ਨਹੀਂ ਕਿਸਾਨਾਂ ਨੇ, ਜਾਂ ਅੱਗ ਲਾਈ ਆ ਮਾੜੀ ਮੋਟੀ ਜਿਹੜੀ ਰਹਿੰਦ ਖੂੰਹਦ ਹੁੰਦੀ ਆ ਉਤਲੀ, ਉਹਨੂੰ ਲਾਈ ਆ ਲੱਦ ਨੂੰ। ਤੇ ਜਿਹੜਾ ਸਾਡੇ ਸੋਚਣ ਦੇ ਮੁਤਾਬਕ ਜਿਹੜਾ ਜਿਹੜੀ ਸੁੰਡੀ ਸੀਗੀ, ਉਹਦਾ ਅੰਡਾ ਉਵੇਂ ਨਾੜ ਦੇ ਵਿੱਚ ਰਹਿ ਗਿਆ, ਝੋਨੇ ਦੇ ਨਾੜ ਦੇ ਵਿੱਚ। ਉਹਦੀ ਹੁਣ ਪੈਦਾਇਸ਼ ਪੈਦਾ ਹੋ ਗਈ, ਉਹਨੇ ਹਜ਼ਾਰਾਂ ਏਕੜ ਜਿਹੜੀ ਕਣਕ ਦੀ ਫਸਲ ਆ ਉਹ ਤਬਾਹ ਕਰਤੀ ਹੈ। ਕਿਸਾਨ ਹੁਣ ਦੁਚਿੱਤੀ ਦੇ ਵਿੱਚ ਆ, ਕਿਉਂਕਿ ਮੌਸਮ ਆ ਜਿਹੜਾ ਸਮਾਂ ਲੰਘ ਚੁੱਕਿਆ ਹੈਗਾ ਕਣਕ ਬੀਜਣ ਦਾ। ਇਸ ਕਰਕੇ ਕਿਸਾਨ ਨਾ ਹੁਣ ਉਹ ਚ ਬੀਜ ਸਕਦੇ ਆ, ਗਾਂਹ ਦੇਖਣਾ ਵੀ ਕੀ ਮੱਕੀ ਬੀਜਣਗੇ ਜਾਂ ਕੋਈ ਹੋਰ ਬੀਜਣਗੇ। ਸੋ ਅਸੀਂ ਪੰਜਾਹ ਹਜ਼ਾਰ ਮੁਆਵਜ਼ੇ ਦੀ ਮੰਗ ਕਰੀਏ ਵੀ ਤੁਰੰਤ ਗਰਦੌਰੀਆਂ ਕਰਾ ਕੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਜੇ ਨਾ ਸਰਕਾਰ ਨੂੰ
ਜੇ ਨਾ ਸਰਕਾਰ ਨਹੀਂ ਮੰਨਦੀ, ਇਹ ਪੂਰੇ ਪੰਜਾਬ ਦੀ ਪ੍ਰੋਬਲਮ ਆ। ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਕੋਲ ਵੀ ਇਹ ਗੱਲ ਰੱਖੀ ਜਾਊ, ਸਾਡੀ ਜਥੇਬੰਦੀ ਕੋਲ ਵੀ। ਫਿਰ ਪੂਰੇ ਪੰਜਾਬ ਨੂੰ ਘੇਰਾਂਗੇ। ਜਿਵੇਂ ਪੰਜਾਬ ਦਾ ਫੈਸਲਾ ਉਹ ਠੀਕ ਹੈ, ਨਹੀਂ ਅਸੀਂ ਫਿਰ ਬਰਨਾਲੇ ਜ਼ਿਲ੍ਹੇ ਦੇ ਪ੍ਰਸ਼ਾਸਨ ਤੋਂ ਅਲਟੀਮੇਟਮ ਦਿੰਨੇ ਆ। ਪੱਕੇ ਤੌਰ ਤੇ ਇਹਨਾਂ ਨੂੰ ਪੰਦਰਾਂ ਵੀਹ ਦਿਨ ਦਿੱਤੇ ਆ। ਜੇ ਪੰਦਰਾਂ ਵੀਹ ਦਿਨ ਦੇ ਵਿੱਚ ਨਹੀਂ ਕੋਈ ਮੁਆਵਜ਼ੇ ਦਾ ਹੱਲ ਕਰਦੇ, ਗਰਦੌਰੀਆਂ ਨਹੀਂ ਕਰਾਉਂਦੇ, ਫਿਰ ਇਹਤੇ ਪੱਕਾ ਮੋਰਚਾ ਵੀ ਸ਼ੁਰੂ ਕਰਾਂਗੇ। ਠੀਕ ਹੈ ਬਈ।
ਕਾਲੇ ਕੇ।
ਜਸਮੀਤ ਸਿੰਘ ਜੀ, ਜਿਹੜੀ ਅਹ, ਕਿੰਨੀ ਕੁ ਫ- ਫਸਲ ਅਹ, ਗੁਲਾਬੀ ਸੁੰਡੀ ਨੁਕਸਾਨ ਹੋਇਆ ਤੇ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਜਿਹੜਾ ਹੈਗਾ ਕਣਕ ਦਾ ਨੁਕਸਾਨ ਹੈ। ਜਿਵੇਂ ਜਿਵੇਂ ਸਾਡੇ ਪਿੰਡ ਪਿੰਡ ਕਾਲੇ ਕੀ ਜੀ ਟੋਟਲ ਏਰੀਆ ਹੈਗਾ ਛਿਆਹਠ ਸੌ ਏਕੜ ਦਾ, ਉਹਦੇ ਚੋਂ ਘੱਟ ਤੋਂ ਘੱਟ ਪੱਚੀ ਸੌ ਤਿੰਨ ਹਜ਼ਾਰ ਏਕੜ ਜਿਹੜੀ ਹੈ ਪੂਰੀ ਤਰ੍ਹਾਂ ਜਿਹੜੀ ਕਣਕ ਹੈ ਜਿਹੜੀ ਉਹ ਨੁਕਸਾਨੀ ਗਈ ਹੈ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜੀ ਅੱਗ ਲਾਉਣ ਨਹੀਂ ਦਿੱਤੀ ਸਰਕਾਰ ਨੇ, ਸਾਨੂੰ ਡਰਾਵੇ ਦੇ ਕੇ ਜਾਂ ਹੂਟਰ ਵਾਲੀਆਂ ਗੱਡੀਆਂ ਨਾਲ ਡਰਾ ਕੇ ਸਾਨੂੰ ਅੱਗ ਲਾਉਣ ਤੋਂ ਰੋਕਿਆ ਗਿਆ।
ਉਸ ਕਰਕੇ ਸਾਡਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੈ ਜੀ। ਇਸ ਦਾ ਹੁਣ ਅਸੀਂ ਸਰਕਾਰ ਪਾਸੋਂ ਮੁਆਵਜ਼ਾ ਮੰਗਦੇ ਹਾਂ ਵੀ ਸਾਨੂੰ ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਇਆ ਕਿੱਲਾ ਦੇ ਦਿੱਤਾ ਜਾਵੇ, ਕਿਉਂਕਿ ਸਾਡੀ ਤੂੜੀ ਵੀ ਗਈ ਤੇ ਸਾਡੀ ਕਣਕ ਵੀ ਗਈ। ਹੁਣ ਕੋਈ ਕਣਕ ਬੀਜਣ ਦੀ ਟਾਈਮ ਨਹੀਂ ਰਿਹਾ ਜੀ, ਨਾ ਕੋਈ ਐਸੀ ਵੈਰਾਈਟੀ ਹੈ ਵੀ ਜਿਹੜੀ ਹੁਣ ਵੇਚ ਸਕੇ, ਨਾ ਕੋਈ ਅਸੀਂ ਹੋਰ ਫਸਲ ਦਾ ਸੋਲੂਸ਼ਨ ਹੈ ਜੀ ਵੀ ਜਿਹੜਾ ਅਸੀਂ ਹੋਰ ਫਸਲ ਬੀਜ ਸਕੀਏ।
ਕੀ ਲੱਗਦਾ ਕੀ ਹੈ ਕਿ ਸਰਕਾਰ ਦੇ ਥੱਲੇ ਸੁਣਵਾਈ ਹੋਊਗੀ ਜੇ ਅੱਜ ਧਰਨੇ ਦੇ ਬਾਅਦ?
ਦੇਖੋ ਜੀ, ਅਸੀਂ ਅੱਜ ਇੱਥੇ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਕੇ ਆਏ ਆ ਵੀ ਜੇ ਨਾ ਸਾਡਾ ਕੋਈ ਸੁਣਵਾਈ ਹੋਈ ਤਾਂ ਅਸੀਂ ਪੰਜਾਬ ਪੱਧਰ ਤੇ ਵੀ ਇਸ ਮੰਗ ਨੂੰ ਰੱਖਾਂਗੇ, ਜਾਂ ਅਸੀਂ ਫਿਰ ਬਰਨਾਲੇ ਜ਼ਿਲ੍ਹੇ ਦੇ ਤਾਂ ਆਪਣੇ ਤੌਰ ਤੇ ਅਸੀਂ ਅਲਟੀਮੇਟਮ ਦੇ ਕੇ ਕੋਈ ਲੰਬਾ ਸੰਘਰਸ਼ ਫੇਰ ਕਰਨ ਲਈ ਮਜਬੂਰ ਹੋਵਾਂਗੇ।